ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਮੈਂ ਉਹਨੂੰ ਕਦੇ ਦੱਸਿਆ ਹੀ ਨਹੀਂ ਸੀ ਕਿ ਮੈਂ ਕਿਸੇ ਹੋਰ ਨੂੰ ਪਿਆਰ ਕਰਦਾ, ਪਰ ਕਮਲੀ ਸਮਝਦੀ ਸਭ ਸੀ। ਉਸ ਰਾਤ ਵੀ ਪੈ ਗਈ ਸੀ ਉਹ ਚੁੱਪ ਚੁਪੀਤੇ, ਜਿਸ ਰਾਤ ਮੈਂ ਆਪ ਚੁੱਪ ਚੁਪੀਤੇ ਘਰ ਵੜਿਆ ਸੀ। ਸੋਚਦਾ ਸੀ ਕਿ ਸ਼ਾਇਦ ਉਹਨੂੰ ਪਤਾ ਹੀ ਨਾ ਲੱਗਿਆ, ਪਤਾ ਹੀ ਨਹੀਂ ਗੁੱਸਾ ਵੀ ਸੀ ਜਾਂ ਨਹੀਂ, ਪਰ ਜ਼ਾਹਰ ਤਾਂ ਕੀਤਾ ਹੀ ਨਹੀਂ ਸੀ ਉਸਨੇ। ਮੈਂ ਫੇਰ ਚੁੱਪ ਚੁਪੀਤੇ ਪੈ ਗਿਆ ਸੀ, ਸਭ ਦੇਖਿਆ ਵੀ ਅਣਦੇਖਿਆ ਕਰਕੇ। ਸਮਾਨ ਤਾਂ ਬਥੇਰਾ ਸਜਾਇਆ ਸੀ ਉਸਨੇ ਮੇਜ਼ 'ਤੇ, ਸ਼ਾਇਦ ਮਹਿਮਾਨ ਵੀ ਸੱਦੇ ਹੋਣਗੇ। ਵਿਆਹ ਵਰ੍ਹੇਗੰਢ ਜੋ ਸੀ ਸਾਡੀ। ਜਗਮਗਾਉਂਦੀਆਂ ਮੋਮਬੱਤੀਆਂ ਜਿਹੀਆਂ ਤਾਂ ਮੈਨੂੰ ਵੀ ਦਿਸੀਆਂ ਸਨ, ਪਰ ਖਾਧੀ ਪੀਤੀ ਵਿੱਚ ਮੈਨੂੰ ਕਿਹੜਾ ਯਾਦ ਰਹਿੰਦਾ ਕੁਝ। ਅਗਲੀ ਸਵੇਰੇ ਜਦ ਉਹ ਸਮਾਨ ਇਕੱਠਾ ਕਰ ਰਹੀ ਸੀ ਤਾਂ ਜਾ ਕੇ ਮੈਨੂੰ ਕਿਤੇ ਯਾਦ ਆਇਆ ਕਿ ਕੱਲ੍ਹ ਸਾਡੀ ਵਿਆਹ ਦੀ ਵਰ੍ਹੇਗੰਢ ਸੀ। ਰੋਂਦੀ ਮੈਨੂੰ ਉਹ ਚੰਗੀ ਨਹੀਂ ਸੀ ਲੱਗਦੀ। ਉਹ ਨਹੀਂ, ਉਹ ਯਾਨੀ ਕਿ ਰੂਹੀ, ਇਹ ਪਹਿਲੀ ਵਾਲੀ, ਉਹ ਤਾਂ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਕੌਣ ਹੈ। ਹਾਂ, ਮੇਰੀ ਧਰਮ ਪਤਨੀ ਰੂਪ ਸੋਹਣੀ ਸੀ, ਪਰ ਮੇਰੇ ਲਈ ਮੇਰੀ ਸੁੰਦਰਤਾ ਦੇ ਅਰਥ ਕੁਝ ਹੋਰ ਸਨ। ਰੂਪ ਯਾਨੀ ਮੇਰੀ ਪਤਨੀ ਮੈਨੂੰ ਬਹੁਤ ਚੰਗੀ ਤਰ੍ਹਾਂ ਜਾਣਦੀ ਸੀ। ਉਹ ਤਾਂ ਮੇਰੀ ਰੂਹ ਦੀ ਵਾਕਫ਼ ਸੀ, ਪਰ ਮੈਂ ਰੂਹੀ ਤੇ ਰੂਪ ਜਾਲ ਵਿੱਚ ਫਸਿਆ ਰਿਹਾ। ਮੇਰੀ ਇੱਕ ਸੋਨੇ ਦੀ ਵਾਲੀ ਕਿੱਥੇ ਗਈ? ਸਵਾਲ ਪੁੱਛਿਆ ਸੀ ਉਹਨੇ, ਯਾਨੀ ਰੂਪ ਨੇ, ਪਰ ਮੈਂ ਦੁੰਨਵੱਟਾ ਬਣੀ ਬੈਠਾ ਰਿਹਾ, ਜਿਵੇਂ ਰੂਪ ਨੇ ਕੰਧਾਂ ਨੂੰ ਇਹ ਸਵਾਲ ਪੁੱਛਿਆ ਹੋਵੇ। ਕੋਈ ਦਹੀਂ ਜਮਾ ਕੇ ਨਹੀਂ ਬੈਠਾ ਹੋਇਆ ਸੀ ਮੈਂ ਆਪਣੇ ਮੂੰਹ ਵਿੱਚ, ਪਰ ਜਵਾਬ ਵੀ ਕੀ ਦਿੰਦਾ ਉਹਨੂੰ? ਅੱਗੋਂ ਸਤੀ ਸਵਿੱਤਰੀ ਸੀ, ਉਹ ਤਾਂ ਜੋ ਕਹਿੰਦੀ ਐ ਮੰਨ ਲੈਂਦੀ, ਪਰ ਮੈਂ ਨਹੀਂ ਸੀ ਕੋਈ ਸਤੀਵਾਦੀ ਜੋ ਉਹਨੂੰ ਇਹ ਸੱਚ ਆਖ ਦਿੰਦਾ ਕਿ ਮੈਂ ਤੇਰੀ ਵਾਲੀ ਰੂਹੀ ਨੂੰ ਦੇ ਦਿੱਤੀ ਐ ਨੱਥ ਬਣਾਉਣ ਲਈ। ਰੂਹੀ ਦਾ ਨਾਂ ਲਿਖਿਆ ਹੋਇਆ ਆਇਆ ਸੀ ਸਕਰੀਨ 'ਤੇ ਜਦ ਮੇਰੇ ਫੋਨ ਦੀ ਘੰਟੀ ਵੱਜੀ ਸੀ। ਮੈਂ ਤਾਂ ਮਸਤ ਹੋਇਆ ਗੁਸਲਖਾਨੇ ਵਿੱਚ ਨਹਾਉਂਦਾ ਪਿਆ ਸੀ ਤੇ ਰੂਪ ਨੇ ਪੜ੍ਹ ਲਿਆ ਸੀ ਨਾਂ ਰੂਹੀ ਦਾ। ਤੁਹਾਡਾ ਫੋਨ ਵੱਜਦਾ ਜੀ, ਆਖ ਕੇ ਉਹ ਉਸ ਦਿਨ ਵੀ ਚਲੀ ਗਈ ਸੀ ਕਮਰੇ ਵਿੱਚੋਂ ਚੁੱਪ ਚੁਪੀਤੇ। ਅੱਗੋਂ ਤੋਂ ਮੇਰੀ ਕਿਸੇ ਚੀਜ਼ ਨੂੰ ਹੱਥ ਨਾ ਲਾਈਂ। ਮੈਂ ਉਹਨੂੰ ਆਪਣੀਆਂ ਚੀਜ਼ਾਂ ਨੂੰ ਛੇੜਨ ਤੋਂ ਵਰਜਿਆ ਸੀ ਜਾਂ ਧਮਕੀ ਦਿੱਤੀ ਸੀ, ਪਤਾ ਨਹੀਂ, ਪਰ ਮੈਨੂੰ ਸੱਚਮੁੱਚ ਹੀ ਗੁੱਸਾ ਚੜ੍ਹ ਗਿਆ ਸੀ ਉਸ 'ਤੇ ਜਦ ਉਸਨੇ ਮੇਰੇ ਤੋਹਫ਼ੇ ਨੂੰ ਹੱਥ ਲਾਇਆ ਸੀ। ਉਹ ਤੋਹਫ਼ਾ ਜੋ ਮੈਂ ਰੂਪ ਲਈ ਨਹੀਂ, ਰੂਹੀ ਲਈ ਲਿਆਇਆ ਸੀ। ਭੋਲੀ ਸਮਝਦੀ ਹੋਊ ਕਿ ਇਹ ਤੋਹਫ਼ਾ ਮੈਂ ਉਸ ਲਈ ਨਹੀਂ ਲਿਆਇਆ ਹਾਂ, ਜਾਂ ਸ਼ਾਇਦ ਬੱਸ ਦੇਖਣ ਹੀ ਚਾਹੁੰਦੀ ਸੀ ਕਿ ਉਹ ਤਾਂ ਉਸ ਤੋਹਫ਼ੇ ਨੂੰ ਪੁੱਤ ਕਦੇ ਦੋ ਘੜੀ ਬਹਿ ਵੀ ਜਾਇਆ ਕਰ ਉਹਦੇ ਕੋਲ, ਦੇਖ ਕਿਵੇਂ ਸਾਰਾ ਦਿਨ ਕੰਮ ਕਰਦੀ ਰਹਿੰਦੀ ਐ ਵਿਚਾਰੀ। ਮੇਰੀ ਮਾਂ ਯਾਨੀ ਰੂਪ ਦੀ ਸੱਸ ਨੇ ਤਾਅਨਾ ਮਾਰਿਆ ਹੀ ਸੀ ਮੈਨੂੰ, ਪਰ ਮੈਂ ਆਪਣੀ ਮਾਂ ਦੀ ਗੱਲ ਇੰਜ ਅਣਗੌਲਿਆਂ ਕਰਤੀ ਸੀ ਜਿਵੇਂ ਮੈਂ ਰੂਪ ਨੂੰ ਕਰਦਾ ਆਇਆ ਸੀ। ਅੱਕ ਗਈ ਸੀ ਮੇਰੀ ਮਾਂ ਵੀ ਮੈਥੋਂ, ਜੋ ਉਸਨੂੰ ਦੋ ਪਲ ਵੀ ਨਹੀਂ ਸੀ ਦਿੰਦਾ ਖੁਦ ਨਾਲ ਗੱਲਾਂ ਕਰਨ ਦੇ। ਦੇਰ ਰਾਤ ਤੱਕ ਮੇਰੀ ਮਾਂ ਉਡੀਕ ਕਰਦੀ ਰਹਿੰਦੀ। ਜਦ ਥੱਕ ਜਾਂਦੀ ਤਾਂ ਆਪਣੇ ਕਮਰੇ ਵਿੱਚ ਜਾ ਕੇ ਸੌਂ ਜਾਂਦੀ। ਪਰ ਇਕੱਲੀ ਮੇਰੀ ਮਾਂ ਹੀ ਨਹੀਂ, ਸ਼ਾਇਦ ਮੇਰੀ ਪਤਨੀ ਰੂਪ ਤੇ ਮੇਰੀ ਮਾਂ ਦੋਵੇਂ ਇੱਕ ਦੂਜੇ ਤੋਂ ਚੋਰੀਓਂ ਉਡੀਕਦੀਆਂ ਸਨ ਮੈਨੂੰ ਦੇਰ ਰਾਤ ਤਾਈਂ, ਤੇ ਆਖ਼ਰ ਸੌਂ ਜਾਂਦੀਆਂ ਸਨ ਦੋਵੇਂ ਫੇਰ ਚੁੱਪ ਚੁਪੀਤੇ। ਕੀ ਲੋੜ ਸੀ ਇਹਨੂੰ ਇੱਥੇ ਬੁਲਾਉਣ ਦੀ? ਮੈਂ ਆਪਣਾ ਸਵਾਲੀਆ ਤੀਰ ਰੂਪ 'ਤੇ ਛੱਡ ਦਿੱਤਾ ਤੇ ਸ਼ਾਇਦ ਇਹ ਤੀਰ ਉਹਦੀਆਂ ਅੱਖਾਂ ਵਿੱਚ ਜਾ ਕੇ ਲੱਗਿਆ, ਜੋ ਉਹ ਰੋਂਦੀ-ਰੋਂਦੀ ਕਹਿਣ ਲੱਗੀ, ਜੀ ਮੈਂ ਤਾਂ ਨਹੀਂ ਸੀ ਬੁਲਾਇਆ ਬੀਜੀ ਨੂੰ, ਉਹ ਆਪ ਹੀ ਆ ਗਏ ਸਨ। ਕਹਿੰਦੇ ਸਨ ਕਿ ਤੁਹਾਨੂੰ ਮਿਲਣ ਦੀ ਬੜੀ ਇੱਛਾ ਹੋ ਰਹੀ ਹੈ। ਫਿਰ ਰੂਪ ਕਾਫ਼ੀ ਦੇਰ ਤੱਕ ਰੋਂਦੀ ਰਹੀ। ਪਤਾ ਨਹੀਂ ਮੇਰੇ ਪ੍ਰਸ਼ਨ ਹੀ ਗਲਤ ਸੀ ਜਾਂ ਪ੍ਰਸ਼ਨ ਪੁੱਛਣ ਦਾ ਸਲੀਕਾ, ਪਰ ਜੋ ਵੀ ਸੀ ਆਪਣੇ ਪੱਥਰ ਦਿਲ ਹੋਣ ਦਾ ਸਬੂਤ ਤਾਂ ਮੈਂ ਦੇ ਹੀ ਚੁੱਕਿਆ ਸੀ ਰੂਪ ਨੂੰ। ਉਸ ਦਿਨ ਤੋਂ ਬਾਅਦ ਫੇਰ ਕਦੇ ਰੂਪ ਨੇ ਘਰ ਵਿੱਚ ਕਦੇ ਕਿਸੇ ਮਹਿਮਾਨ ਨੂੰ ਆਉਣ ਹੀ ਨਹੀਂ ਦਿੱਤਾ। ਪਤਾ ਨਹੀਂ ਕੀ-ਕੀ ਝੂਠ ਬੋਲ ਕੇ ਟਾਲਦੀ ਰਹੀ ਹੋਵੇਗੀ। ਜੀਅ ਕਰਦਾ ਕਿ ਤੈਨੂੰ ਲੈ ਕੇ ਕਿਧਰੇ ਦੂਰ ਨਿਕਲ ਜਾਵਾਂ, ਕੋਈ ਐਸੀ ਥਾਂ ਜਿੱਥੇ ਸਿਰਫ਼ ਮੈਂ ਤੂੰ ਹੋਈਏ। ਬੱਸ ਮੈਂ ਤੇ ਤੂੰ। ਰੂਹੀ ਨੇ ਜਦ ਮੇਰੇ ਮੂੰਹੋਂ ਇਹ ਸੁਣਿਆ, ਬਜਾਏ ਖੁਸ਼ ਹੋਣ ਦੇ ਉਹ ਇਸ ਗੱਲ ਨੂੰ ਹੋਰ ਹੀ ਪਾਸੇ ਲੈ ਗਈ। ਮੈਨੂੰ ਨਹੀਂ ਪਤਾ ਹੁਣ ਕੁਝ, ਮੈਥੋਂ ਨਹੀਂ ਰਿਹਾ ਜਾਂਦਾ ਹੁਣ ਬਾਹਰ, ਤੁਸੀਂ ਮੈਨੂੰ ਅੰਦਰ ਕਿਉਂ ਨਹੀਂ ਲੈ ਜਾਂਦੇ? ਰੂਪ ਨੂੰ ਤਲਾਕ ਦੇਣ ਲਈ ਆਖ ਰਹੀ ਸੀ ਉਹ ਤਾਂ ਮੈਨੂੰ। ਤੇ ਮੈਂ ਸਮਝਿਆ ਕਿ ਰੂਹੀ ਮੇਰੀ ਦੂਜੀ ਪਤਨੀ ਬਣਨਾ ਚਾਹੁੰਦੀ ਐ। ਜੇ ਮੈਂ ਰੂਪ ਨੂੰ ਤਲਾਕ ਦੇ ਵੀ ਦਿੰਦਾ ਤਾਂ ਵੀ ਰੂਹੀ ਨੇ ਤਾਂ ਉਹੀ ਰਹਿਣਾ ਸੀ ਮੇਰੀ ਦੂਜੀ ਪਤਨੀ। ਮੈਨੂੰ ਆਪਣੇ ਰਿਸ਼ਤੇ ਦਾ ਕੋਈ ਨਾਂ ਚਾਹੀਦਾ ਤੇ ਜੇ ਨਹੀਂ ਦੇ ਸਕਦਾ ਤਾਂ ਮੁੜ ਕੇ ਮੇਰੇ ਕੋਲ ਨਾ ਆਈਂ। ਭੁੱਲ ਜਾਵੀਂ ਫੇਰ ਮੈਨੂੰ ਹਮੇਸ਼ਾ-ਹਮੇਸ਼ਾ ਲਈ। ਰੂਹੀ ਨੇ ਤਾਂ ਲੱਗਦਾ ਸੀ ਕਿ ਇੱਕ ਪਾਸਾ ਹੀ ਕਰ ਲਿਆ ਸੀ, ਪਰ ਮੈਂ ਕਿੱਧਰ ਜਾ ਕੇ ਡਿੱਗਦਾ, ਅੱਗੇ ਖੂਹ ਸੀ ਤੇ ਪਿੱਛੇ ਖਾਈ। ਕੀ ਕਹਿੰਦਾ ਮੈਂ ਰੂਪ ਨੂੰ ਕਿ ਉਹ ਨਿਕਲ ਜਾਵੇ ਇਸ ਘਰ 'ਚੋਂ, ਜਿਸ ਘਰ ਵਿੱਚ ਕਦੇ ਮੈਂ ਉਹਨੂੰ ਵਿਆਹ ਕੇ ਲਿਆਇਆ ਸੀ। ਜਾਂ ਇਹ ਕਹਿ ਦਿੰਦਾ ਉਸਨੂੰ ਕਿ ਉਹ ਮੈਨੂੰ ਬੇਵਜ੍ਹਾ ਹੀ ਤਲਾਕ ਦੇ ਦੇਵੇ। ਰੂਪ ਤਾਂ ਰੂਪ ਐ, ਮੈਂ ਰੂਹੀ ਨੂੰ ਕੀ ਕਹਿੰਦਾ ਕਿ ਮੈਂ ਰੂਪ ਨੂੰ ਕਦ ਤਲਾਕ ਦੇ ਰਿਹਾਂ, ਕਦ ਮੈਂ ਰੂਹੀ ਨੂੰ ਆਪਣੀ ਦੂਜੀ ਪਤਨੀ ਬਣਾਉਣ ਵਾਲਾ ਹਾਂ ਤੇ ਕਦ ਉਹ ਅੰਦਰ ਆਉਣ ਵਾਲੀ ਐ। ਮੇਰੇ ਘਰ ਦੇ ਘਰ ਤੋਂ ਯਾਦ ਆਇਆ, ਮੇਰੇ ਘਰ ਦੇ ਕੀ ਸੋਚਣਗੇ ਜਦ ਉਹਨਾਂ ਨੂੰ ਪਤਾ ਲੱਗੇਗਾ ਕਿ ਮੈਂ ਬਾਹਰ ਵੀ ਕਿਸੇ ਨਾਲ। ਪਰ ਮੇਰੀ ਬਦਕਿਸਮਤੀ, ਇਹ ਸਭ ਗੱਲਾਂ ਮੈਨੂੰ ਉਸ ਵੇਲੇ ਯਾਦ ਨਾ ਆਈਆਂ। ਮੇਰੇ ਤੇ ਤਾਂ ਰੂਹੀ ਦਾ ਹੀ ਰੰਗ ਚੜ੍ਹਿਆ ਹੋਇਆ ਸੀ। ਉਹ ਜੋ ਕਹਿੰਦੀ, ਮੈਂ ਮੰਨ ਲੈਂਦਾ। ਲੈ ਗਿਆ ਸੀ ਮੈਂ ਰੂਹੀ ਨੂੰ ਆਪਣੇ ਘਰ ਆਪਣੀ ਦੂਜੀ ਪਤਨੀ ਬਣਾ ਕੇ। ਮੈਂ ਰੂਪ ਨੂੰ ਤਲਾਕ ਕਿਵੇਂ ਦਿਆਂ? ਤਲਾਕ ਦੇਣ ਲਈ ਕੋਈ ਵਜ੍ਹਾ ਤਾਂ ਚਾਹੀਦੀ ਐ ਨਾ? ਮੈਂ ਰੂਹੀ ਨੂੰ ਕਿਹਾ ਸੀ ਤੇ ਉਹ ਇੱਕ ਵਾਰੀ ਵੜ ਲੈਣ ਦਿਓ ਮੈਨੂੰ ਆਪਣੇ ਘਰ, ਵਸਣ ਤਾਂ ਉਹਨੂੰ ਵੀ ਨਹੀਂ ਦੇਣਾ ਮੈਂ। ਰੂਹੀ ਦੀਆਂ ਗੱਲਾਂ ਤੋਂ ਤਾਂ ਇਉਂ ਲੱਗਦਾ ਜਿਵੇਂ ਉਹ ਆਪ ਤਾਂ ਕੀ ਵਸਣਾ ਚਾਹੁੰਦੀ ਸੀ, ਸਗੋਂ ਰੂਪ ਦਾ ਵਸਿਆ ਵਸਾਇਆ ਘਰ ਵੀ ਉਜਾੜ ਦੇਣਾ ਚਾਹੁੰਦੀ ਸੀ। ਇਹ ਆਪਣੀ ਨਵੀਂ ਕਿਰਾਏਦਾਰ ਐ, ਇਹ ਆਖਿਆ ਸੀ ਮੈਂ ਰੂਪ ਨੂੰ ਜਦ ਲੈ ਕੇ ਆਇਆ ਸੀ ਰੂਹੀ ਨੂੰ ਆਪਣੇ ਨਾਲ ਆਪਣੇ ਘਰ। ਹੋਰ ਕੀ ਆਖਦਾ ਰੂਪ ਨੂੰ? ਨਾਲੇ ਉਹਨੇ ਕਿਹੜਾ ਮੇਰੇ ਹੱਥ ਵਿੱਚ ਗੀਤਾ ਧਰ ਦਿੱਤੀ ਸੀ ਜੋ ਉਹਨੂੰ ਇਹ ਆਖਦਾ ਕਿ ਜੋ ਵੀ ਕਹਾਂਗਾ ਸੱਚ ਹੀ ਕਹਾਂਗਾ, ਸੱਚ ਤੋਂ ਸਿਵਾ ਕੁਝ ਨਹੀਂ ਕਹਾਂਗਾ। ਸੌਂਕਣ ਆਂ ਮੈਂ ਤੇਰੀ, ਸੌਂਕਣ। ਉਸ ਦਿਨ ਰੂਪ ਤੇ ਰੂਹੀ ਦੀ ਲੜਾਈ ਹੋਈ ਸੀ। ਸਾਰਾ ਗੁਆਂਢ ਇਕੱਠਾ ਹੋ ਗਿਆ ਸੀ। ਉਸ ਵੇਲੇ ਇੰਜ ਲੱਗ ਰਿਹਾ ਸੀ ਜਿਵੇਂ ਕੋਈ ਮਹਾਂਭਾਰਤ ਚੱਲ ਰਹੀ ਸੀ। ਇਸ ਲੜਾਈ ਵਿੱਚ ਸਾਰਾ ਗੁਆਂਢ ਹੀ ਰੂਪ ਦੇ ਪੱਖ ਵਿੱਚ ਬੋਲ ਰਿਹਾ ਸੀ ਤੇ ਹਰ ਕੋਈ ਇੱਕ ਤੋਂ ਵੱਧ ਕੇ ਇੱਕ ਸੁਣਾ ਰਿਹਾ ਸੀ ਰੂਹੀ ਨੂੰ। ਪਰ ਰੂਪ ਸੀ ਕਿ ਸਭ ਹਥਿਆਰ ਸੁੱਟ ਕ੍ਰਿਸ਼ਨ ਬਣੀ ਖੜ੍ਹੀ ਸੀ। ਸੌਂਕਣ ਸ਼ਬਦ ਉਸ ਲਈ ਕੋਈ ਨਵਾਂ ਨਹੀਂ ਸੀ, ਸਗੋਂ ਉਹ ਤਾਂ ਬਹੁਤ ਪਹਿਲਾਂ ਤੋਂ ਹੀ ਆਪਣੀ ਸੌਂਕਣ ਨੂੰ ਜਾਣ ਚੁੱਕੀ ਸੀ। ਮੈਂ ਵੀ ਘਰ ਪਹੁੰਚ ਗਿਆ ਸੀ ਤੇ ਰੂਹੀ ਦੇ ਫੋਨ ਕਰਨ ਤੇ ਫੇਰ ਇਸ ਸਾਰੇ ਤਮਾਸ਼ੇ ਵਿੱਚ ਮੈਂ ਆਪਣਾ ਬਣਦਾ ਯੋਗਦਾਨ ਪਾ ਦਿੱਤਾ ਅਤੇ ਕੱਢ ਦਿੱਤਾ ਰੂਪ ਨੂੰ ਆਪਣੇ ਘਰੋਂ। ਤੂੰ ਕੁਝ ਬੋਲਦੀ ਕਿਉਂ ਨਹੀਂ? ਗੁਆਂਢੀਆਂ ਨੇ ਤਾਂ ਬਹੁਤ ਜ਼ੋਰ ਲਾਇਆ ਸੀ ਕਿ ਰੂਪ ਅੱਗੋਂ ਕੁਝ ਬੋਲੇ, ਸੁਣਾਵੇ ਕੁਝ ਮੈਨੂੰ ਵੀ ਤੇ ਰੂਹੀ ਨੂੰ ਵੀ। ਪਰ ਉਹ ਜਾਨੀ ਰੂਪ ਤਾਂ ਮੇਰੇ ਕਹੇ 'ਤੇ ਘਰ ਛੱਡ ਕੇ ਚਲੀ ਗਈ ਸੀ ਤੇ ਸ਼ਾਇਦ ਉਹ ਵੀ ਸਦਾ ਸਦਾ ਲਈ। ਅਜੇ ਮਹੀਨਾ ਵੀ ਕਿੱਥੇ ਹੋਇਆ ਸੀ ਕਿ ਰੂਹੀ ਨੂੰ ਕੋਈ ਹੋਰ ਹੀ ਨਵਾਂ ਅਮੀਰ ਆਸ਼ਿਕ ਲੱਭ ਗਿਆ ਤੇ ਫਿਰ ਉੱਜੜੇ ਘਰ ਤੋਂ ਭੱਜ ਗਈ ਰੂਹੀ ਵੀ ਚੁੱਪ ਚਪੀਤੇ। ਹੁਣ ਤਾਂ ਮੈਂ ਇੱਧਰ ਦਾ ਰਿਹਾ ਸੀ ਨਾ ਹੀ ਉੱਧਰ ਦਾ। ਉਸ ਕੁੱਤੇ ਵਰਗਾ ਸੀ ਜੋ ਨਾ ਘਰ ਦਾ ਸੀ ਤੇ ਨਾ ਘਾਟ ਦਾ। ਮੇਰਾ ਹਾਲ ਤਾਂ ਚੰਗੀ ਕਰ ਗਈ ਸੀ ਉਹ ਵੀ ਮੇਰੇ ਨਾਲ, ਯਾਨੀ ਰੂਹੀ। ਮਾੜਾ ਜੋ ਕੀਤਾ ਸੀ ਮੈਂ ਰੂਪ ਨਾਲ, ਫਿਰ ਮਾੜੇ ਕੰਮਾਂ ਦਾ ਤਾਂ ਮਾੜਾ ਸਿੱਟਾ ਤਾਂ ਭੁਗਤਣਾ ਹੀ ਪੈਣਾ ਸੀ ਨਾ। ਮਾੜਾ ਸੀ ਮੈਂ ਤੇ ਮਾੜੀ ਕੀਤੀ ਸੀ ਮੈਂ ਰੂਪ ਨਾਲ। ਬਸ ਇਹੀ ਸੋਚ ਕੇ ਰੋ ਲੈਂਦਾ ਸੀ। ਹਾਂ, ਬਸ ਰੋ ਲੈਂਦਾ ਸੀ ਰੂਪ ਨੂੰ ਚੇਤੇ ਕਰ। ਅੱਜ ਵੀ ਉਹਨੂੰ ਚੇਤੇ ਕਰ ਕਰ ਕੇ ਰੋ ਲੈਂਦਾ ਹਾਂ, ਬਸ ਰੋ ਲੈਂਦਾ ਹਾਂ ਰੂਪ ਨੂੰ ਚੇਤੇ ਕਰ ਕਰ। ਕਿਉਂਕਿ ਅੱਜ ਉਹਦੀ ਚੁੱਪ ਮੈਨੂੰ ਸਮਝ ਆਉਣ ਲੱਗ ਪਈ ਐ। ਪਰ ਇਸ ਤੋਂ ਪਹਿਲਾਂ ਕਿ ਮੈਂ ਉਸਨੂੰ ਮੁੜ ਆਪਣੇ ਕੋਲ ਬੁਲਾ ਪਾਉਂਦਾ, ਉਹ ਸਦਾ ਸਦਾ ਲਈ ਚੁੱਪ ਕਰ ਚੁੱਕੀ ਸੀ, ਉੱਜੜ ਗਈ ਸੀ। ਆਪ ਵੀ ਤਾਂ ਉਜਾੜ ਗਈ ਸੀ ਮੈਨੂੰ, ਉਹ ਵੀ ਚੁੱਪ ਚਪੀਤੇ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।